ਸਤਗੁਰੂ ਦੇ ਸਿੱਖ ਨੇ ਭਾਈ ਮਤੀ ਦਾਜ ਜੀ ਉਹਨਾਂ ਨੂੰ ਆਖਿਆ ਤੁਸੀਂ ਇਸਲਾਮ ਕਬੂਲ ਕਰ ਲਓ ਤੇ ਭਾਈ ਮਤੀ ਦਾਜ ਜੀ ਆਖਣ ਲੱਗੇ ਮੈਂ ਗੁਰੂ ਦਾ ਸਿੱਖ ਹਾਂ ਸ਼ਹਾਦਤ ਦਾ ਜਾਮ ਪੀ ਜਾਵਾਂਗਾ ਪਰ ਇਸਲਾਮ ਕਬੂਲ ਨਹੀਂ ਕਰਾਂਗਾ ਆੜੇ ਨਾਲ ਛੀਟ ਕੇ ਭਾਈ ਮਤੀ ਦਾਜ ਜੀ ਨੂੰ ਸ਼ਹੀਦ ਕੀਤਾ ਗਿਆ ਸਾਡਾ ਇਤਿਹਾਸ ਕਹਿੰਦਾ ਜਿਸ ਨੇ ਆੜਾ ਚੱਲਣ ਲੱਗਾ ਨਾ ਜਿਲਾਦਾ ਪੁੱਛਿਆ ਕੋਈ ਅਕੀਲੀ ਸ਼ਾ ਵੇ ਕਿਤੇ ਗੁਰੂਵਾਲ ਮੁੱਕਰਦੇ ਹੋ ਗੁਰੂਵਾਲ ਮੁੱਕੀਤਾ ਜਪਜੀ ਸਾਹਿਬ ਜੀ ਬਾਣੀ ਸ਼ੁਰੂ ਕਰਤੀ ਨਾਲ ਸਰੀਰ ਦੇ ਦੋ ਫਾਰ ਹੋ ਗਏ ਅਕੀਲੀਆਂ ਪੰਕਤੀਆਂ ਜਲਦੀ ਪਈਆਂ ਨੇ ਸ਼ਲੋਕ ਚੱਲਦਾ ਪਿਆ ਇੱਕ ਜੋ ਆਵਾਜ਼ ਆ ਰਹੀ ਹੈ ਸਰੀਰ ਦੇ ਇੱਕ ਫਾਰ ਦੇ ਵਿੱਚੋਂ ਜਿੰਨੀ ਨਾਮ ਤੇ ਆਇਆ ਦੂਜੇ ਚੋਂ ਗਏ ਮਸਕਤ ਨਾਨਕ ਤੇ ਮੁਖ ਉਜਲੇ ਕਿਤੀ ਛੁਟੀ ਆ ਲਾ ਭਾਈ ਮਤੀ ਦਾ ਜੀ ਦੇ ਦੋ ਸਰੀਰ ਤੇ ਫਾੜ ਹੋ ਗਏ ਫਿਰ ਵੀ ਜਬਜੀਤ ਸਿੰਘ ਦਾ ਬਾੜ ਬਾੜ ਸੰਪੂਰਨ ਕੀਤਾ ਵੇਖੋ ਸਿੱਖਾਂ ਦਾ ਜੀਵਨ ਸਿੱਖਾਂ ਦਾ ਪਿਆਰ ਗੁਰੂ ਦੇ ਨਾਲ ਭਾਈ ਸਤੀ ਦਾ ਜੀ ਨੂੰ ਪੁੱਛਿਆ ਕਿਸੇ ਇਸਲਾਮ ਕਬੂਲ ਕਰ ਲੋ ਕਿਤੇ ਸ਼ਹਾਦਤ ਲਈ ਤਿਆਰ ਹਾਂ ਇਹਨਾਂ ਨੂੰ ਲੂਹ ਤੇ ਲਪੇਟ ਕੇ ਸ਼ਹੀਦ ਕੀਤਾ ਗਿਆ ਭਾਈ ਦਿਆਲਾ ਜੀ ਨੂੰ ਉਬਲ ਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ ਸਤ ਗੁਰ ਦੇ ਅੱਖਾਂ ਦੇ ਸਾਹਮਣੇ ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਗੁਰਮੁਖਿਓ ਮੇਰਾ ਦਿਲ ਕਰਦਾ ਹੈ ਇੱਥੇ ਇਹ ਪੰਕਤੀ ਪੜੀਏ ਪ੍ਰੇਮ ਦੇ ਰਜੇ ਜਿਹੜੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਤਿੰਨੇ ਗੁਰਸਿੱਖਾਂ ਨੂੰ ਅੱਜ ਦੇ ਦਿਨ ਗੁਰਤੇਗ ਬਾਦਲ ਦੇ ਸਾਹਮਣੇ ਚਾਂਦਨੀ ਚੌਂਦੀ ਸ਼ਹੀਦ ਕੀਤਾ ਗਿਆ ਆਹ ਪ੍ਰੇਮ ਦੇ ਨਾਲ ਇਹ ਪੰਕਤੀ ਪੜੋ ਗੁਰਤੇਗ ਬਾਦਲ ਪਤ ਜੀ ਦੀ ਇਹ ਪੰਕਤੀ ਹੈ ਗੁਰਬਾਣੀ ਦੀ ਜਿਉ ਪਾਣੀ ਸੰਗ ਪਾਣੀ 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 ਜਿਉ ਪਾਣੀ Pani. jo pani sang pani jo pani sang Sangpani, jo pani sang pani jo pani, sang pani. ਜੋ ਪਾਣੀ ਸੰਗ ਪਾਣੀ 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 ਜੋ ਪਾਣੀ ਸੰਗ ਮਾ ਨਾਨਕ ਲੀਨ ਪਇਓ ਗੋਬਿੰਦ ਸਿਉ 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 ਤਨ ਤਨ ਪਾਈ ਮਤੀ ਦਾਸ ਜੀ ਤਨ ਤਨ ਪਾਈ ਸਤੀ ਦਾਸ ਜੀ ਤਨ ਤਨ ਪਾਈ ਮਤੀ ਦਾਸ ਜੀ ਤਨ ਤਨ ਪਾਈ ਸਤੀ ਦਾਸ ਜੀ ਤਨ ਤਨ ਪਾਈ ਦੱਲਾ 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 ਜੀ ਨਾਲ ਕਲੀਨ ਪਇਓ ਗੋਬਿੰਦ ਸਿਓ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਨਾਨਕ ਲੀਨ ਪਇਓ ਗੋਬਿੰਦ ਸਿਆ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਜਿਉ ਪਾਣੀ ਸੰਗ ਪਾਣੀ ਜੇ ਨਰਕੋ ਕੀਨੀ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ